ਗਿਆਨੀ ਲੋਟਰੀ ਸਟਾਲ ਦੇ ਉੱਪਰ ਖੜੇ ਆ ਤੇ ਇੱਥੇ ਹਰ ਵਾਰ ਲੋਕ ਨੇ ਜਿਹੜੇ ਉਹ ਆਉਂਦੇ ਨੇ, ਆਪਣੀ ਕਿਸਮਤ ਅਜਮਾਉਂਦੇ ਨੇ, ਲੋਟਰੀ ਦੀਆਂ ਟਿਕਟਾਂ ਲੈ ਕੇ ਜਾਂਦੇ ਨੇ।
ਸਾਡੇ ਕੋਲ ਇੱਕੀ ਲੱਖ ਦਾ ਲੱਗ ਗਿਆ ਜੀ।
ਠੀਕ ਹੈ।
ਦੋ ਦੋ ਲੱਖ ਦੇ ਲੱਗ ਗਏ ਜੀ।
ਠੀਕ ਹੈ।
ਤੇ ਦੋ ਲੱਖ ਪੱਚੀ ਹਜ਼ਾਰ ਦਾ ਵੀ ਲੱਗਿਆ।
ਠੀਕ ਹੈ।
ਤੇ ਹੁਣ ਪਰਸੋਂ ਚੌਥੇ ਵੀ ਇੱਕ ਲੱਗਿਆ ਦੋ ਲੱਖ ਪੱਚੀ ਹਜ਼ਾਰ ਦਾ।
ਜਿਹੜੇ
ਦਾ ਇੱਕ ਹੈਗਾ ਜੀ ਆ ਨਿੱਕਾ ਜਿਹਾ ਕਾਕਾ ਇਹ ਪਾਉਂਦਾ ਪਟਾਕਾ, ਮਾਰਦਾ ਥਾਪੀ, ਪੱਚੀ ਟਿਕਟਾਂ, ਡੇਢ ਸੌ ਦੀ ਕਾਪੀ।
ਜੀ। ਜੀ। ਠੀਕ ਹੈ ਜੀ।
ਇਹ ਪੂਰੇ ਕਾਇਮ ਨੇ, ਤਿੰਨ ਇਹਨਾਂ ਦੇ ਟਾਈਮ ਨੇ।
ਠੀਕ ਹੈ ਜੀ।
ਇੱਕ ਵਜੇ ਦੀਵਾਲੀ ਬੰਪਰ ਆਇਆ ਜੀ ਐਤਕੀ।
ਅੱਛਾ ਜੀ।
ਇਹ ਹੈਗਾ ਜੀ ਗਿਆਰਾਂ ਕਰੋੜ ਦਾ।
Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਦੁਧਾਲ ਚੌਂਕ ਮਲੌਦ ਦੇ ਵਿੱਚ ਮੌਜੂਦ ਹਾਂ, ਜਿੱਥੇ ਗਿਆਨੀ ਲੋਟਰੀ ਸਟਾਲ ਦੇ ਉੱਪਰ ਖੜੇ ਹਾਂ ਤੇ ਇੱਥੇ ਹਰ ਵਾਰ ਲੋਕ ਨੇ ਜਿਹੜੇ ਉਹ ਆਉਂਦੇ ਨੇ, ਆਪਣੀ ਕਿਸਮਤ ਅਜਮਾਉਂਦੇ ਨੇ, ਲੋਟਰੀ ਦੀਆਂ ਟਿਕਟਾਂ ਲੈ ਕੇ ਜਾਂਦੇ ਨੇ ਤੇ ਇਹਨਾਂ ਕੋਲੋਂ ਲੋਟਰੀਆਂ ਲੱਗਦੀਆਂ ਨੇ। ਤੇ ਆਪਾਂ ਜਾਣ ਲੈਂਦੇ ਇਹਨਾਂ ਤੋਂ ਕਿ ਹੁਣ ਤੱਕ ਕਿੰਨੀਆਂ ਕੁ ਲੋਟਰੀਆਂ ਲੱਗ ਚੁੱਕੀਆਂ ਨੇ ਤੇ ਕਿਵੇਂ ਦਾ ਰਿਸਪੌਂਸ ਹੈ ਜਿਹੜਾ ਇਸ ਦੀਵਾਲੀ ਦੇ ਉੱਪਰ ਵੇਖਣ ਨੂੰ ਮਿਲ ਰਿਹਾ ਵਾ। ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ, ਕਿਵੇਂ ਦਾ ਰਿਸਪੌਂਸ ਹੈ ਇੱਥੇ ਐਤਕੀ?
ਪਹਿਲਾਂ ਤਾਂ ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਤੁਹਾਨੂੰ ਵੀ ਜੀ ਬਹੁਤ ਬਹੁਤ। ਤੇ ਕਿਵੇਂ ਅ, ਦਾ ਮਾਹੌਲ ਲੱਗ ਰਿਹਾ ਇਸ ਵਾਰ ਲੋਟਰੀ ਦੇ?
ਮਾਹੌਲ ਤਾਂ ਬਹੁਤ ਵਧੀਆ ਲੱਗ ਰਿਹਾ ਜੀ, ਇਨਾਮ ਵੀ ਲੱਗ ਰਹੇ ਨੇ ਤੇ ਟਿਕਟਾਂ ਬਹੁਤ ਪਬਲਿਕ ਖਰੀਦ ਰਹੀ ਹੈ।
ਖਰੀਦ ਰਹੀ ਹੈ, ਠੀਕ ਹੈ।
ਹਾਂਜੀ।
ਅੱਛਾ, ਫਿਰ ਜਿਹੜੇ ਹੁਣ ਤੱਕ ਤੁਹਾਡੇ ਕੋਲੇ ਅ, ਕਿੰਨੇ ਕੁ ਇਨਾਮ ਲੱਗ ਚੁੱਕੇ ਨੇ ਜੀ?
ਸਾਡੇ ਕੋਲ ਇੱਕੀ ਲੱਖ ਦਾ ਲੱਗ ਗਿਆ ਜੀ।
ਠੀਕ ਹੈ।
ਦੋ ਦੋ ਲੱਖ ਦੇ ਲੱਗ ਗਏ ਜੀ।
ਠੀਕ ਹੈ।
ਤੇ ਦੋ ਲੱਖ ਪੱਚੀ ਹਜ਼ਾਰ ਦਾ ਵੀ ਲੱਗਿਆ।
ਠੀਕ ਹੈ।
ਤੇ ਹੁਣ ਪਰਸੋਂ ਚੌਥੇ ਵੀ ਇੱਕ ਲੱਗਿਆ ਦੋ ਲੱਖ ਪੱਚੀ ਹਜ਼ਾਰ ਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਅ, ਜਿਹੜੇ ਆਮ ਲੋਕ ਨੇ ਜਿਹੜੇ ਤੁਹਾਡੇ ਤੋਂ ਲੋਟਰੀ ਖਰੀਦ ਕੇ ਲੈ ਕੇ ਜਾਂਦੇ ਨੇ, ਉਹ ਫਿਰ ਘਰੇ ਹੀ ਬੈਠੇ ਚੈੱਕ ਕਰ ਲੈਂਦੇ ਨੇ, ਤੁਹਾਡੇ ਕੋਲ ਚੈੱਕ ਕਰਾਉਣ ਆਉਂਦੇ ਨੇ ਲੋਟਰੀ?
ਠੀਕ ਹੈ ਜੀ। ਘਰੇ ਬੈਠ ਕੇ ਵੀ ਚੈੱਕ ਕਰ ਲੈਂਦੇ ਤੇ ਸਾਡੇ ਕੋਲ ਵੀ ਆ ਕੇ ਚੈੱਕ ਕਰਾ ਲੈਂਦੇ ਆ।
ਠੀਕ ਹੈ।
ਹਾਂਜੀ।
ਤੇ ਕਿਹੜੀਆਂ ਕਿਹੜੀਆਂ ਟਿਕਟਾਂ ਨੇ ਹੁਣ ਤੁਹਾਡੇ ਕੋਲ ਨਵੇਂ ਜਿਹੜੇ ਬੰਪਰ ਨੇ?
ਤਾਂ ਇੱਕ ਹੈਗਾ ਜੀ ਆ ਨਿੱਕਾ ਜਿਹਾ ਕਾਕਾ।
ਜੀ।
ਇਹ ਪਾਉਂਦਾ ਪਟਾਕਾ, ਮਾਰਦਾ ਥਾਪੀ, ਪੱਚੀ ਟਿਕਟਾਂ, ਡੇਢ ਸੌ ਦੀ ਕਾਪੀ।
ਜੀ। ਠੀਕ ਹੈ ਜੀ।
ਇਹ ਪੂਰੇ ਕਾਇਮ ਨੇ, ਤਿੰਨ ਇਹਨਾਂ ਦੇ ਟਾਈਮ ਨੇ।
ਠੀਕ ਹੈ ਜੀ।
ਇੱਕ ਵਜੇ, ਛੇ ਵਜੇ, ਅੱਠ ਵਜੇ।
ਅੱਠ ਵਜੇ, ਠੀਕ ਹੈ।
ਹਾਂਜੀ।
ਤੇ ਇਹ ਦਿਨ 'ਚ ਤਿੰਨ ਵਾਰ ਨਿਕਲਦੀ ਹੈ ਲੋਟਰੀ?
ਦਿਨ 'ਚ ਤਿੰਨ ਵਾਰ ਖੁੱਲਦੀ ਆ, ਇੱਕ ਇੱਕ ਕਰੋੜ ਦੇ ਇਨਾਮ ਨੇ ਇਹਨਾਂ ਦੇ, ਬਾਕੀ ਛੋਟੇ ਵੀ ਬਹੁਤ ਬੜੇ ਇਨਾਮ ਨੇ।
ਠੀਕ ਹੈ। ਤੇ ਹੋਰ ਕਿੰਨੇ ਕਿੰਨੇ ਵਾਲੀਆਂ ਟਿਕਟਾਂ ਤੁਹਾਡੇ ਕੋਲ ਰਹਿੰਦੀਆਂ ਨੇ?
ਟਿਕਟਾਂ ਸਾਡੇ ਕੋਲ ਪੰਜ ਸੌ ਵਾਲੀ ਦੀਵਾਲੀ ਬੰਪਰ ਆ ਜੀ।
ਜੀ।
ਦੋ ਸੌ ਵਾਲੀ ਆ, ਡੇਢ ਕਰੋੜ ਦਾ ਇਨਾਮ ਆ ਜੀ, ਉਹ ਹਰੇਕ ਮਹੀਨੇ ਖੁੱਲ ਰਹੀ ਹੈ।
ਅੱਛਾ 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 ਫਿਰ ਵੱਡੇ ਤੋਂ ਵੱਡਾ ਇਨਾਮ ਕਿੰਨੇ ਦਾ ਲੱਗਿਆ ਤੁਹਾਡੇ ਕੋਲ?
ਤੇ- ਵੱਡੇ ਦਾ ਸਾਡੇ ਕੋਲ ਇੱਕੀ ਲੱਖ ਦਾ ਵੀ ਲੱਗਿਆ, ਦੋ ਲੱਖ ਦਾ ਵੀ ਲੱਗਿਆ।
ਠੀਕ ਹੈ।
ਦੋ ਲੱਖ ਪੱਚੀ ਹਜ਼ਾਰ ਦਾ ਵੀ ਲੱਗਿਆ। ਤਿੰਨ ਤਿੰਨ ਹਜ਼ਾਰ ਦੇ ਤਾਂ ਆਮ ਲੱਗੀ ਜਾਂਦੇ ਆ ਜੀ।
ਜੇ ਆਪਾਂ ਹਫ਼ਤੇ ਦੇ ਵਿੱਚ ਗੱਲ ਕਰੀਏ ਤਾਂ ਹਫ਼ਤੇ ਦੇ ਵਿੱਚ ਕਿੰਨੇ ਕੁ ਇਨਾਮ ਲੱਗ ਜਾਂਦੇ ਨੇ?
ਹਫ਼ਤੇ 'ਚ ਤੁਸੀਂ ਤਿੰਨ ਚਾਰ ਵਾਰੀ ਦਾ ਲੱਗ ਹੀ ਜਾਂਦਾ ਜੀ।
ਲੱਗ ਜਾਂਦਾ।
ਹਾਂਜੀ।
ਤੇ ਉਹ ਤੋਂ ਵੱਡੇ ਕਿਹੜੇ ਕਿਹੜੇ ਇਨਾਮ ਨੇ?
ਆਹ ਦੀਵਾਲੀ ਬੰਪਰ ਆਇਆ ਜੀ ਐਤਕੀ।
ਅੱਛਾ ਜੀ।
ਇਹ ਹੈਗਾ ਜੀ ਗਿਆਰਾਂ ਕਰੋੜ ਦਾ।
ਗਿਆਰਾਂ ਕਰੋੜ ਦਾ।
ਬਹੁਤ ਸਾਨੂੰ ਉਮੀਦ ਹੈ ਵੀ ਇਹ ਲੱਗਣਾ ਹੀ ਮਲੌਦ ਦੇ ਵਿੱਚ ਹੈ।
ਕਿੰਨੀ ਕੀਮਤ ਹੈ ਜੀ ਇਹਦੀ?
ਇਹ ਪੰਜ ਸੌ ਦੀ ਟਿਕਟ ਹੈ।
ਅੱਛਾ।
ਗਿਆਰਾਂ ਕਰੋੜ ਦਾ ਪਹਿਲਾ ਇਨਾਮ ਆ।
ਜੀ।
ਤੇ ਕਰੋੜ ਕਰੋੜ ਦੇ ਤਿੰਨ ਇਨਾਮ ਨੇ।
ਅੱਛਾ।
ਡੇਢ ਡੇਢ ਕਰੋੜ ਦੇ ਤਿੰਨ ਨੇ।
ਇਹ ਅੱਛਾ, ਲੱਗਣਾ ਕਦੋਂ ਆ? ਮਤਲਬ ਇਹ ਮਿਤੀ?
ਇਕੱਤੀ ਦਸ ਦੋ ਹਜ਼ਾਰ ਪੱਚੀ ਸ਼ਾਮ ਨੂੰ ਅੱਠ ਵਜੇ ਦਾ ਡਰਾ- ਸ਼ੁਰੂ ਹੋਣਾ।
ਅੱਛਾ, ਠੀਕ ਹੈ। ਠੀਕ ਹੈ, ਮਤਲਬ ਜਿਨ੍ਹਾਂ ਨੇ ਲੈਣਾ ਉਹ ਆ ਕੇ ਆਪਣੀ ਇੱਥੋਂ ਟਿਕਟ ਖਰੀਦਣ।
ਉਹ ਆ ਕੇ ਲੈ ਲਓ, ਜਲਦੀ ਤੋਂ ਜਲਦੀ ਆ ਕੇ ਲੈ ਜਾਓ।
ਠੀਕ ਆ। ਤੁਹਾਡੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਇਹ ਮਲੌਦ ਤੋਂ ਇਨਾਮ ਲੱਗੂ।
ਮੈਂ ਕਿਹਾ ਜੀ ਪੂਰਾ ਪੱਕਾ ਜੀ, ਪੱਕਾ ਲੱਗਣਾ ਹੀ ਲੱਗਣਾ। ਜਿੱਥੇ ਦੋ ਲੱਖ ਇੱਕੀ ਲੱਖ ਲੱਗ ਰਹੇ ਨੇ, ਇਹ ਵੀ ਲੱਗੂਗਾ, ਪੂਰੀ ਉਮੀਦ ਹੈ। ਬਿਲਕੁਲ।
ਠੀਕ ਹੈ। ਅੱਛਾ, ਫਿਰ ਲੋਕਲ ਹੀ ਟਿਕਟਾਂ ਖਰੀਦਣ ਆਉਂਦੇ ਨੇ ਲੋਕ ਜਾਂ ਬਾਹਰੋਂ ਵੀ ਆਉਂਦੇ ਨੇ?
ਲੋਕ ਬਾਹਰੋਂ ਵੀ ਆਉਂਦੇ ਨੇ ਤੇ ਬਾਹਰੋਂ ਸਾਡੇ ਕੋਲੋਂ ਬੁੱਕ ਵੀ ਕਰਵਾ ਲੈਂਦੇ ਆ ਜੀ।
ਅੱਛਾ, ਫੋਨ ਤੇ ਬੁੱਕ ਕਰਾ।
ਡਾਕ ਰਾਹੀਂ ਵੀ ਭੇਜ ਦਿੰਦੇ ਆ ਜੀ।
ਅੱਛਾ, ਠੀਕ ਹੈ।
ਹਾਂਜੀ, ਫੋਨ ਤੇ ਬੁੱਕ ਕਰਾ ਲੈਂਦੇ ਆ, WhatsApp ਤੇ ਉਹ ਸਾਨੂੰ ਪੈਸੇ ਭੇਜ ਦਿੰਦੇ ਆ, ਅਸੀਂ ਉਹਨਾਂ ਨੂੰ ਟਿਕਟਾਂ WhatsApp ਕਰਕੇ ਭੇਜ ਦਿੰਦੇ ਆ ਜੀ ਆਨਲਾਈਨ।
ਫੋਨ ਤੇ ਮਤਲਬ ਬੁੱਕ ਕਰਾਉਂਦੇ ਨੇ। ਠੀਕ ਹੈ, ਤੇ ਤੁਹਾਡਾ ਨੰਬਰ ਬੋਲ ਦਿਓ ਇੱਕ ਵਾਰ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਰ ਲੈਣਗੇ।
ਨੰਬਰ ਸਾਡਾ ਅਠਾਨਵੇਂ ਇੱਕ ਸੌ ਤਰਤਾਲੀ ਛਿਆਸੀ ਦੋ ਸੌ ਛਿਆਲੀ, ਮਲੌਦ ਦਧਾਲ ਚੌਂਕ।
ਜੀ। ਠੀਕ ਹੈ। ਠੀਕ ਹੈ ਜੀ। ਤੇ ਫਿਰ ਹੁਣ ਜੇਕਰ ਤੁਹਾਡੇ ਤੋਂ ਕੋਈ ਫੋਨ ਤੇ ਅ, ਕਰਾਉਂਦਾ ਤਾਂ ਫਿਰ ਫੋਨ ਤੇ ਤੁਸੀਂ ਰਿਜ਼ਲਟ ਦੱਸ ਦਿੰਦੇ ਹੋ ਤੇ ਪੈਸੇ ਫੋਨ ਤੇ ਪਵਾ ਲੈਣੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਪਾ ਲੈਂਦੇ ਆ ਜੀ, ਉਹ ਸਾਨੂੰ ਭੇਜ ਦਿੰਦੇ ਆ ਜੀ।
ਅੱਛਾ, ਇਨਾਮ ਮਿਲਣ ਦੇ ਵਿੱਚ ਬਾਅਦ ਚੋਂ ਕੋਈ ਦਿੱਕਤ ਤਾਂ ਨਹੀਂ ਆਉਂਦੀ? ਤੁਸੀਂ ਨਾਲ ਖੜੇ ਹੋ।
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਨਾਲ ਇਹ ਜ਼ਿੰਮੇਵਾਰੀ ਹੈ ਸਾਡੀ, ਪੰਜਾਬ ਸਰਕਾਰ ਦੀ ਹੈ, ਮਨਜ਼ੂਰ ਸ਼ੁਦਾ ਇਹ ਲਾਟਰੀਆਂ ਨੇ।
ਅੱਛਾ, ਮਨਜ਼ੂ- ਮਨਜ਼ੂਰ ਸਰ ਲਾਟਰੀ।
ਹਾਂਜੀ, ਬਿਲਕੁਲ ਜੀ।
ਠੀਕ ਹੈ, ਤੇ ਕਿੰਨੀ ਕੁ ਟਿਕਟ ਵਿਕ ਜਾਂਦੀ ਹੈ ਮਹੀਨੇ ਦੇ ਵਿੱਚ ਲਗਭਗ ਜੇ ਗੱਲ ਕਰੀਏ?
ਟਿਕਟ ਤਾਂ ਵਿਕ ਜਾਂਦੀ ਹੈ ਜੀ, ਹਜ਼ਾਰ ਦੋ ਹਜ਼ਾਰ ਤਾਂ ਵਿਕੀ ਜਾਂਦੀ ਹੈ ਟਿਕਟ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਗਿਆਨੀ ਲੋਟਰੀ ਸਟਾਲ ਤੋਂ ਤੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਨੇ ਵੀ ਆਪਣੀ ਕਿਸਮਤ ਅਜਮਾਉਣੀ ਹੈ ਤਾਂ ਉਹ ਜ਼ਰੂਰ, ਇਸ ਵੇਲੇ ਮੈਂ ਮਲੌਦ ਦੇ ਵਿੱਚ ਮੌਜੂਦ ਹਾਂ, ਦਧਾਲ ਚੌਕ ਦੇ ਵਿੱਚ, ਤਾਂ ਇੱਥੇ ਪਹੁੰਚੋ ਤੇ ਇਹਨਾਂ ਦੇ ਕੋਲੋਂ ਲੋਟਰੀ ਖਰੀਦ ਕੇ ਆਪਣੀ ਕਿਸਮਤ ਚਮਕਾ ਸਕਦੇ ਹੋ। ਧੰਨਵਾਦ ਜੀ।